ਕੁੜੀਆਂ ਖਾਸ ਤੌਰ ਤੇ ਉਹ ਪੇਪਰ ਦੇਣ ਵਾਲੇ ਦਿਨ ਰੋਣ ਲੱਗ ਜਾਂਦੀਆਂ ਨੇ ਜੇ ਔਖਾ ਆ ਜੇ। ਅੱਛਾ, ਅਠਾਨਵੇਂ ਪਰਸੈਂਟ ਨੰਬਰ ਆ ਜਾਣ ਤਾਂ ਵੀ ਗਾਲਾਂ ਕੱਢਦੀਆਂ, क्या है, पता नहीं कौन खड़ूस कंजूस मक्खी चूस बैठा था, दो नंबर और देता दीपिका से ज्यादा हो जाते। ਲੈ ਇੱਥੇ ਸਾਡੇ ਜਿਗਰੇ ਦੇਖੋ ਜੀ, ਚਾਲੀ ਨੰਬਰ ਆ ਜਾਣ ਦੁਆਵਾਂ ਦਿੰਨੇ ਆ, ਪਤਾ ਨਹੀਂ ਕਿਹੜਾ ਰੱਬ ਦਾ ਬੰਦਾ ਬੈਠਾ ਸੀ, ਕਰਕੇ ਤੇਤੀ ਦੇ ਹੀ ਆਏ ਸੀ, ਆ ਸੱਤ ਨੰਬਰ ਕਿੱਥੋਂ ਦੇਤੇ ਓਏ? ਕੁਛ ਨਹੀਂ ਹੁੰਦਾ, ਜਸਟ ਚਿਲ। ਜ਼ਿੰਦਗੀ 'ਚ ਨੰਬਰ ਹੀ ਨਹੀਂ ਹੁੰਦੇ ਕੁਛ ਵੀ ਨੰਬਰ ਆਉਣਗੇ ਫੇਰ ਆਏ, ਨਾ ਨਾ, ਕੁਝ ਨਹੀਂ ਹੁੰਦਾ। ਫਨ ਕਰੋ। We have only one life to live, only one life to live.